ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਬੇਰੁਜ਼ਗਾਰੀ ਤੋਂ ਪਰੇਸ਼ਾਨ ਨੌਜਵਾਨ ਨੇ ਗਲ ਫਾਹਾ ਲੈ ਕੇ ਕੀਤੀ ਆਪਣੀ ਜੀਵਨ ਲੀਲਾ ਸਮਾਪਤ। ਮਾਛੀਵਾੜਾ ਸਾਹਿਬ ਦੇ ਸਥਾਨਕ ਗਾਮੇ ਸ਼ਾਹ ਮੁਹੱਲੇ ਦਾ ਨਿਵਾਸੀ ਦਰਸ਼ਨ ਲਾਲ ਦੇ ਨੌਜਵਾਨ ਪੁੱਤਰ ਅਵਿਨਾਸ਼ ਨੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਹੋ ਘਰ ਵਿੱਚ ਹੀ ਗਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਰਿਵਾਰਕ ਮੈਂਬਰਾਂ ਨੇ ਮਾਛੀਵਾੜਾ ਪੁਲਿਸ ਕੋਲ ਬਿਆਨ ਦਰਜ ਕਰਵਾਏ ਕਿ ਉਹਨਾਂ ਦਾ ਲੜਕਾ, ਜੋ 7ਵੀਂ ਜਮਾਤ ਵਿੱਚ ਪੜ੍ਹਦਾ ਸੀ, ਪਿਛਲੇ ਕਈ ਮਹੀਨਿਆਂ ਤੋਂ ਰੁਜ਼ਗਾਰ ਨਾ ਮਿਲਣ ਕਾਰਨ ਪਰੇਸ਼ਾਨ ਤੇ ਮਾਨਸਿਕ ਤਣਾਅ ਵਿੱਚ ਰਹਿੰਦਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਵੀ ਉਹ ਉਸ ਘਰ ਵਿੱਚ ਮੌਜੂਦ ਸੀ ਅਤੇ ਮੋਬਾਈਲ ਦੇਖ ਰਿਹਾ ਸੀ ਤੇ ਅਚਾਨਕ ਨਾਲ ਲੱਗਦੇ ਕਮਰੇ ਅੰਦਰ ਚਲਾ ਗਿਆ, ਜਿੱਥੇ ਉਸਨੇ ਚੁੰਨੀ ਦਾ ਗਲ ਫਾਹਾ ਲਾ ਕੇ ਛੱਤ ਨਾਲ ਲੱਗੀ ਹੁੱਕ ਵਿੱਚ ਫਸਾ ਕੇ ਆਤਮ ਹੱਤਿਆ ਕਰ ਲਈ। ਅਚਾਨਕ ਜਦੋਂ ਉਸ ਦੀ ਮਾਂ ਨੇ ਕਮਰੇ ਵਿੱਚ ਪਹੁੰਚੀ ਤਾਂ ਆਪਣੇ ਨੌਜਵਾਨ ਪੁੱਤ ਦੀ ਲਾਸ਼ ਛੱਤ ਨਾਲ ਲਟਕਦੀ ਦੇਖ ਕੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਮੇਰਾ ਨਾਮ ਦਰਸ਼ਨ ਲਾਲ ਜੀ।
ਇਹ ਕਿਹੜੇ ਜਗ੍ਹਾ ਤੋਂ?
ਮਾਛੀਵਾੜਾ ਸਾਹਿਬ ਤੋਂ ਜੀ।
ਮਾਛੀਵਾੜਾ ਕਿਹੜਾ ਮਹੱਲਾ?
ਮਹੱਲਾ ਜੀ ਕਿਹੜਾ, ਗੁਰੂ ਨਾਨਕ ਮਹੱਲਾ।
ਗੁਰੂ ਨਾਨਕ ਮਹੱਲਾ।
ਹਾਂਜੀ।
ਤੇ ਕੀ ਹੋਇਆ ਜੋ ਅੱਜ ਜਿਹੜਾ ਹੋਇਆ? ਤੁਹਾਡਾ ਬੇਟਾ ਸੀ ਉਹ?
ਹਾਂਜੀ, ਮੇਰਾ ਲੜਕਾ ਸੀ।
ਕਿੰਨੀ ਉਮਰ ਹੈ, ਕੀ ਨਾਮ ਸੀ ਉਹਦਾ?
19 ਸਾਲ ਸੀ, ਅਵਿਨਾਸ਼ ਨਾਮ ਸੀ।
ਤੇ ਕੀ ਹੋਇਆ ਜੀ?
ਇਹ ਘਰੇ ਬੈਠਾ ਕਹੀ ਜਾਂਦਾ ਰਹਿੰਦਾ, ਮੈਨੂੰ ਕੰਮ ਨਹੀਂ ਮਿਲਦਾ, ਮੈਂ ਕੰਮ ਕਰਨਾ ਵਾ। ਫੇਰ ਮੁੜ ਕੇ ਮੋਟਰਸਾਈਕਲਾਂ ਦਾ ਸਿੱਖਣ ਲੱਗ ਪਿਆ ਜੀ। ਮੋਟਰਸਾਈਕਲਾਂ ਤੋਂ ਬਾਅਦ ਘਰੇ ਬੈਠਾ ਰਹਿੰਦਾ, ਲੜਦਾ ਰਹਿੰਦਾ ਮਾੜੀ ਮਾੜੀ ਗੱਲ ਤੇ ਹਾਰ ਕਿਸੇ ਨਾਲ। ਮੁੜ ਕੇ ਫਿਰ ਪਤਾ ਨਹੀਂ ਲੱਗਿਆ ਅੱਜ, ਮੈਂ ਤੇ ਕੰਮ ਤੇ ਸੀ ਜੀ, ਦਿਹਾੜੀ ਤੇ।
ਤੇ ਹੋਇਆ ਕੀ ਸੀਗਾ?
ਹੋਇਆ ਕੁਛ ਵੀ ਨਹੀਂ ਜੀ, ਘਰੇ ਤੇ ਕੋਈ ਗੱਲ ਨਹੀਂ ਹੋਈ ਸਾਡੀ।
ਇਹ ਲਹਿਦਾ ਕਮਰੇ 'ਚ ਬੈਠਾ ਸੀ?
ਨਾ ਜੀ ਨਾ, ਇੱਥੇ ਆਪਣੇ ਭਰਜਾਈ ਕੋਲ ਬੈਠਾ ਸੀ, ਆਪਣੀ ਭਰਜਾਈ ਕੋਲ ਬੈਠਾ ਬੈਠਾ ਉੱਧਰ ਚਲੇ ਗਿਆ ਦੂਏ ਕਮਰੇ 'ਚ ਨਾਲ ਦੇ।
ਤੇ ਕਿਵੇਂ ਇਹਨੇ ਜਿਹੜੀ ਸੁਸਾਈਡ ਕੀਤੀ ਹੈ, ਕਿਵੇਂ ਕੀਤੀ ਹੈ?
ਇਹਦੇ ਕੋਈ ਪਤਾ ਹੀ ਨਹੀਂ ਜੀ, ਸਾਨੂੰ ਤੇ ਕੋਈ ਪਤਾ ਹੀ ਨਹੀਂ ਸੀ ਇਸ ਗੱਲ ਦਾ। ਪਤਾ ਹੁੰਦਾ ਤੇ ਫਿਰ ਸਾਨੂੰ ਕੋਈ ਵੀ ਆਹ ਗੱਲ ਕਰਨੀ। ਮੈਂ ਸਵੇਰੇ ਕੰਮ ਤੇ ਗਿਆ ਜੀ।
ਇਹਨੇ ਫਾਹਾ ਲਿਆ?
ਨਹੀਂ, ਪਤਾ ਨਹੀਂ ਮੈਨੂੰ ਇਸ ਗੱਲ ਦਾ, ਤੇ ਮੈਨੂੰ ਪਤਾ ਹੀ ਨਹੀਂ ਅਜੇ, ਮੈਂ ਤੇ ਘਰ ਜਾ ਕੇ ਵੀ ਨਹੀਂ ਵੜਿਆ।
ਠੀਕ। ਮੈਮ, ਆਪਣਾ ਨਾਮ ਦੱਸ ਦਿਓ ਤੇ।
Doctor Manpreet Kaur, medical officer, civil hospital Samrala.
Madam, ਇੱਕ ਸੁਸਾਈਡ ਕੀ ਹੈ ਜੀ ਮਾਮਲਾ?
ਉਹ ਹੈਂਗਿੰਗ ਲੱਗਦੀ ਹੈ ਜੀ, ਸੁਸਾਈਡ ਬਾय ਹੈਂਗਿੰਗ। ਇਹਦੇ ਵਿੱਚ ਪੇਸ਼ੈਂਟ ਇੱਕ 19 ਸਾਲ ਦਾ ਆਇਆ ਸਾਡੇ ਕੋਲ ਮਾਛੀਵਾੜੇ ਤੋਂ। ਪੇਸ਼ੈਂਟ ਦਾ ਨਾਮ ਹੈਗਾ ਅਵਿਨਾਸ਼ ਸਨ of Darshan Singh.
ਤੇ ਬ੍ਰੌਡ ਡੈਡ ਹੈ ਜੀ ਜਾਂ?
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਸੀਗਾ।
ਦੁਬਾਰਾ ਨਾਮ ਤੇ ਇਹਦਾ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਹੈਗਾ ਅਵਿਨਾਸ਼, ਮਾਛੀਵਾੜੇ ਤੋਂ ਪੇਸ਼ੈਂਟ ਆਇਆ ਸੀ ਸਾਡੇ ਕੋਲ।
ਸਰ, ਸੁਸਾਈਡ ਦਾ ਕੀ ਮਾਮਲਾ ਜੀ ਇਹ?
ਉਹਦੀ ਮਾਤਾ ਨੇ ਸਾਡੇ ਕੋਲ ਬਿਆਨ ਲਿਖਾਇਆ ਜੀ ਅੱਜ ਆ ਕੇ।
ਹਾਂਜੀ।
ਹੁਣ ਮਤਲਬ ਕਰੀਬ 5 ਕੁ ਵਜੇ। ਉਹਦੀ ਮਾਂ ਨੂੰ ਹੈ ਸਰੋਜ ਰਾਣੀ, ਘਰ ਵਾਲੇ ਨੂੰ ਹੈਗਾ ਦਰਸ਼ਨ ਲਾਲ।
ਅੱਛਾ ਜੀ।
ਬੇਟੇ ਦੀ ਉਮਰ ਹੈਗੀ 19 ਸਾਲ, ਅਵਿਨਾਸ਼ ਦੀ।
ਜੀ।
ਉਹ ਕਹਿੰਦੀ ਵੀ ਮਤਲਬ 7ਵੀਂ ਕਲਾਸ ਪਾਸ ਦਾ, ਉਹਦੇ ਬਾਅਦ ਕਹਿੰਦੀ ਉਹ ਵਿਹਲਾ ਰਹਿੰਦਾ, ਉਹਨੂੰ ਕੰਮ ਕਾਰ ਨਹੀਂ ਮਿਲਦਾ ਤਾ। ਉਹਦੀ ਉਹ ਟੈਨਸ਼ਨ 'ਚ ਦਾ, ਟੈਨਸ਼ਨ ਕਰਨ ਦੇ ਵਿੱਚ ਘਰ ਦੇ ਵਿੱਚ ਚੁੱਪਚਾਪ ਹੀ ਰਹਿੰਦਾ ਤਾ ਉਹ।
ਚੁੱਪ ਪਹਿਲਾਂ ਕਹਿੰਦੀ ਮੇਰੇ ਕੋਲ ਚਾਹ ਪਾਣੀ ਪੀਤਾ, ਉਹਦੇ ਬਾਅਦ ਕਹਿੰਦੀ ਵੀ ਮੈਂ 11 ਕੁ ਵਜੇ ਕਰੀਬ ਆਪਣੇ ਗਈ ਕਮਰੇ 'ਚ, ਤਾਂ ਉਹਨੂੰ ਦੇਖਿਆ ਗਲ 'ਚ ਚੁੰਨੀ ਪਾਈ ਵੀ ਸੀ, ਪੱਖੇ ਦੇ ਕੁੰਡੀ ਨਾਲ ਲੰਮ ਗਿਆ ਪਤਾ ਜੀ।
ਕੋਈ ਸੁਸਾਈਡ ਨੋਟ ਵੀ ਮਿਲਿਆ ਜੀ?
ਸੂਡੈਂਟ ਨਾਲ ਕੋਈ ਨਹੀਂ ਮਿਲਿਆ ਜੀ।
ਕੋਈ ਕਦੀ ਕਿਹੜੀ ਧਾਰਾ ਤਹਿਤ ਕਾਰਵਾਈ ਕੀਤੀ ਜਾ ਰਹੀ ਜੀ?
ਉਹ 100 174 CRP ਦੀ ਧਾਰਾ ਨਾਲ ਕੀਤੀ ਤੇ ਕੋਈ ਕਿਸੇ ਦਾ ਕਸੂਰ ਨਹੀਂ ਹੈ। ਮਤਲਬ ਉਹ ਕਹਿੰਦੀ ਵੀ ਇੱਦਾਂ ਦਾ ਗੱਲ ਟੈਨਸ਼ਨ ਦੀ ਹਾਲਾਤ ਨਾਲ ਉਹਦੀ ਡੈਥ ਹੋਈ।